ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ ਨੀਟੂ ਸ਼ਟਰਾਂ ਵਾਲਾ। ਅੱਜ ਅਸੀਂ ਪਹੁੰਚੇ ਰਮੇਸ਼ ਭਾਈ ਦੇ ਘਰ ਦੇ ਵਿੱਚ। ਸੋ ਗੂੜ੍ਹਾ ਕਲਾਂ ਇਲਾਕੇ ਦੇ ਵਿੱਚ ਅਸੀਂ ਆਏ ਹਾਂ ਜੀ, ਪਠਾਨਕੋਟ ਦੇ ਵਿੱਚ। ਔਰ ਇਹ ਬਹੁਤ ਵਧੀਆ ਸ਼ਹਿਰ ਆ ਔਰ ਪਿੰਡ ਵਾ। ਔਰ ਬਾਹਰ ਮਤਲਬ ਕਿ ਜਿੰਨੇ ਵੀ ਸਾਡੇ ਸਪੋਰਟਰ ਨੇ, ਮੈਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਰਮੇਸ਼ ਲਾਲ ਜੀ ਜਿਹੜੇ ਭਾਜੀ ਨੇ, ਵੱਡੇ ਵੀਰ ਜੀ, ਇਹ ਵੋਟਾਂ ਤੇ ਖੜ੍ਹੇ ਹੋ ਰਹੇ, ਇਹਨਾਂ ਦੀ ਦੱਬ ਕੇ ਸਪੋਰਟ ਕਰੋ। ਪੈਸੇ ਵੱਲੋਂ ਵੀ ਤੇ ਵੋਟਾਂ ਵੱਲੋਂ ਵੀ, ਤੇ ਸਪੋਰਟ ਤੇ ਜੋਸ਼ ਦੀ ਲੋੜ ਆ, ਕਿਉਂਕਿ ਤੁਹਾਨੂੰ ਇੱਥੇ ਇਨਸਾਫ ਦਿਵਾਉਣ ਵਾਸਤੇ ਸਾਡੀ ਪਾਰਟੀ ਵਿੱਚੋਂ ਕੋਈ ਨਾ ਕੋਈ ਬੰਦਾ ਉੱਠੇਗਾ। ਔਰ ਜੇ ਸਾਡੀ ਪਾਰਟੀ ਵੱਲੋਂ ਕੋਈ ਬੰਦਾ ਉੱਠ ਰਿਹਾ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਬੰਦਾ ਸੱਚਾ ਤੇ ਇਮਾਨਦਾਰ ਨਾ ਨਿਕਲੇ ਤੇ ਫਿਰ ਤੁਸੀਂ ਮੈਨੂੰ ਗੱਲ ਕਹਿਓ, ਕਿਉਂਕਿ ਇੱਕ ਐਮਪੀ ਨੂੰ 5 ਕਰੋੜ ਰੁਪਏ ਮਿਲਦਾ ਵਾ ਕਿ ਆਪਣੇ ਸ਼ਹਿਰ ਦੇ ਵਿੱਚ ਚਲਾਉਣ ਦੇ ਜਾਂ ਪਿੰਡਾਂ ਵਿੱਚ ਚਲਾਉਣ ਦਾ, ਤੇ ਉਹ ਜੇ ਆਪਣੇ ਸ਼ਹਿਰ ਜਾਂ ਪਿੰਡਾਂ ਵਿੱਚ ਨਹੀਂ ਲਾਉਂਦਾ, ਕੋਈ ਉਹਨੂੰ ਪੁੱਛ ਨਹੀਂ ਸਕਦਾ। ਇਹ ਬੰਦਾ ਬਿਲਕੁਲ ਆਮ ਨਾਗਰਿਕ ਆ ਔਰ ਬਿਲਕੁਲ ਆਮ ਘਰਾਂ ਤੋਂ ਉੱਠਿਆ ਬੰਦਾ, ਤੇ ਇਹਨੂੰ ਵੋਟਾਂ ਪਾ ਕੇ ਤੁਸੀਂ ਜਿਤਾਉਣਾ ਵਾ। ਤੇ ਮੈਂ ਤੁਹਾਡੇ ਅੱਗੇ ਤੁਹਾਡਾ ਸਦਾ ਹੀ ਉਪਕਾਰੀ ਰਹੂੰਗਾ ਜੀ, ਜੇ ਤੁਸੀਂ ਵੋਟਾਂ ਪਾਓਗੇ। ਔਰ ਇਹਨਾਂ ਨੂੰ ਸੀਟ ਆਪਾਂ ਦਵਾਉਣੀ ਹੈ। ਸਾਡਾ ਸਾਰਾ ਸਮਾਜ, ਸਮੂਹ ਸਮਾਜ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਸਿੱਖ ਸਮਾਜ, ਮਹਾਸ਼ਾ ਸਮਾਜ, ਸਾਰੇ ਸਮਾਜ ਨੂੰ ਕਿ ਕਹਿਣਾ ਚਾਹੁੰਦਾ ਵਾਂ ਕਿ ਖੁੱਲ੍ਹ ਕੇ ਵੋਟਾਂ ਪਾਓ ਭਾਜੀ ਨੂੰ ਤੇ ਔਰ ਇਹਨਾਂ ਨੂੰ ਜਿਤਾਓ। ਇਹਨਾਂ ਦੀ ਜਿੱਤ ਤੇ ਤੁਹਾਡੀ ਆਪਣੀ ਜਿੱਤ ਵਾ ਜੀ। ਬਾਕੀ ਰਮੇਸ਼ ਲਾਲ ਜੀ ਦੱਸਣਗੇ ਤੁਹਾਨੂੰ ਜੀ, ਮਾੜਾ ਜਿਹਾ ਦੋ ਸ਼ਬਦ ਬੋਲੋ।
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਮੈਂ ਆਪਣੇ ਪਿੰਡ ਗੂੜ੍ਹਾ ਕਲਾਂ ਵਿੱਚ ਬੋਲ ਰਿਹਾ ਜੀ। ਉੱਥੇ ਸਾਡੇ ਅੱਜ ਸਾਨੂੰ ਜਾਗਰਿਤ ਕਰਨ ਸਾਡੇ ਨੀਟੂ ਸ਼ਟਰਾਂ ਵਾਲੇ ਜਲੰਧਰ ਕੇਂਦਰ ਤੋਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਤੇ ਤੁਸੀਂ ਸਾਰੇ ਹੀ ਜਾਣਦੇ ਹੋ। ਇਹ ਅੱਜ ਮੇਰੀ ਸਪੋਰਟ ਵਾਸਤੇ ਜਲੰਧਰ ਤੋਂ ਆਏ ਨੇ ਸਾਡੇ ਨੀਟੂ ਸ਼ਟਰਾਂ ਵਾਲੇ। ਮੈਂ ਕਹਿੰਦਾ ਕਿ ਤੁਸੀਂ ਇਹਨਾਂ ਦੀ ਜ਼ਬਾਨ ਤੇ ਫੁੱਲ ਚੜ੍ਹਾਓ ਤਾਂ ਕਿ ਅਸੀਂ ਆਪਣੀ ਪਾਰਟੀ ਨੂੰ ਅੱਗੇ ਲੈ ਕੇ ਚੱਲੀਏ। ਅਸੀਂ ਇਹਨਾਂ ਦੀ ਸੋਚ, ਭੀਮ ਰਾਜ ਬਾਬਾ ਜੀ ਦੀ ਸੋਚ ਨੂੰ ਲੈ ਕੇ ਚੱਲੀਏ ਅੱਗੇ, ਤੇ ਤਾਂ ਕਰਕੇ ਅਸੀਂ ਆਪਣੀ ਸਭੀ